ਇਸ ਵੇਲੇ ਦੀ ਰਾਜਸਥਾਨ ਤੋਂ ਆਈ ਬੇਹੱਦ ਮੰਦਭਾਗੀ ਖਬਰ। ਕਾਲੀ ਸਿੰਧ ਅਤੇ ਚੰਬਲ ਨਦੀ ਪੂਰੇ ਉਫਾਨ ਤੇ, ਬੀਤੇ ਦਿਨਾਂ ਤੋਂ ਰੁਕ-ਰੁਕ ਕੇ ਪੈ ਰਹੀ ਤੇਜ਼ ਤਰਾਰ ਵਰਖਾ ਨੇ ਸਥਿਤੀ ਬਣਾਈ ਭਿਆਨਕ। ਜਿੱਥੇ ਰਾਜਸਥਾਨ ਨੂੰ ਦੇਸ਼ ਦੇ ਵਿੱਚ ਇੱਕ ਖੁਸ਼ਕ ਖਿੱਤੇ ਵਜੋਂ ਜਾਣਿਆ ਜਾਂਦਾ ਹੈ, ਉੱਥੇ ਹੀ ਲਗਾਤਾਰ ਵਾਯੂ ਅਤੇ ਜਲਵਾਯੂ ਪਰਿਵਰਤਨ ਦੇ ਚਲਦਿਆਂ ਰਾਜਸਥਾਨ ਵਿੱਚ ਬੀਤੇ ਦੋ ਮਹੀਨਿਆਂ ਤੋਂ ਲਗਾਤਾਰ ਹੋ ਰਹੀ ਰੁਕ-ਰੁਕ ਕੇ ਬਾਰਿਸ਼ ਦੇ ਚਲਦਿਆਂ ਜਿੱਥੇ ਸੋਇਆਬੀਨ ਦੀ ਬਿਜਾਈ ਮਹਿਜ ਵੀਹ ਫੀਸਦੀ ਹੋਈ ਸੀ, ਉਹ ਵੀ ਬੀਤੇ ਤਿੰਨ ਦਿਨਾਂ ਦੀ ਲਗਾਤਾਰ ਹੋ ਰਹੀ ਬਾਰਿਸ਼ ਦੇ ਚਲਦਿਆਂ ਮੁਕੰਮਲ ਨਸ਼ਟ ਹੋ ਚੁੱਕੀ ਹੈ। ਰਾਜਸਥਾਨ ਦੇ ਕੋਟਾ, ਜਿਸ ਨੂੰ ਐਜੂਕੇਸ਼ਨ ਹੱਬ ਅਤੇ ਟੂਰਿਸਟ ਸਪੌਟ ਵਜੋਂ ਜਾਣਿਆ ਜਾਂਦਾ ਹੈ, ਸਮੇਤ ਝਾਲਾਵਾੜ, ਬਾਰਾਂ ਅਤੇ ਬੂੰਦੀ ਜ਼ਿਲ੍ਹਿਆਂ ਵਿੱਚ ਇਸ ਵੇਲੇ ਪਾਣੀ ਦਾ ਪੱਧਰ ਸਾਢੇ ਤਿੰਨ ਫੁੱਟ ਨੂੰ ਵੀ ਪਾਰ ਕਰ ਚੁੱਕਿਆ ਹੈ। ਦੋ ਦਿਨ ਪਹਿਲਾਂ ਊਰਜਾ ਮੰਤਰੀ ਹੀਰਾ ਲਾਲ ਨਾਗਰ ਨੇ ਟਰੈਕਟਰ ਤੇ ਬੈਠ ਕੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਸੀ, ਪਰ ਬੀਤੀਆਂ ਦੋ ਰਾਤਾਂ ਤੋਂ ਲਗਾਤਾਰ ਹੁਣ ਤੱਕ ਦੀ ਬਾਰਿਸ਼ ਨੇ ਪਿੰਡਾਂ ਦਾ ਆਪਸੀ ਸੰਪਰਕ ਪੂਰਨ ਰੂਪ ਵਿੱਚ ਤੋੜ ਦਿੱਤਾ ਹੈ। ਸ਼ੁੱਕਰਵਾਰ ਸਵੇਰ ਤੋਂ ਹੀ ਬਿਜਲੀ ਦੀ ਸਪਲਾਈ ਪ੍ਰਭਾਵਿਤ ਹੋਣ ਦੇ ਚਲਦਿਆਂ ਕੋਟਾ ਸ਼ਹਿਰ ਸਮੇਤ ਨੇੜਲੇ ਗੁਆਂਢੀ ਜ਼ਿਲ੍ਹਿਆਂ ਦੇ ਕਾਰੋਬਾਰ, ਰੁਜ਼ਗਾਰ ਪੂਰੀ ਤਰ੍ਹਾਂ ਨਾਲ ਠੱਪ ਹੋ ਚੁੱਕੇ ਹਨ। ਉੱਥੇ ਹੀ ਇਸ ਵੇਲੇ ਰਾਜਸਥਾਨ ਹੜ੍ਹਾਂ ਦੇ ਪ੍ਰਕੋਪ ਦੀ ਮਾਰ ਝੱਲਣ ਦੇ ਕਾਰਨ ਵੱਡੀ ਕੁਦਰਤੀ ਆਪਦਾ ਦੇ ਵਿੱਚ ਫਸ ਚੁੱਕਿਆ ਹੈ।